ਥਾਇਰਾਇਡ ਤੋਂ ਛੁਟਕਾਰੇ ਲਈ ਅਪਣਾਓ ਇਹ ਦੋ ਨੁਸਖੇ। ਥਾਇਰਾਇਡ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵਧੀ ਜਾ ਰਹੀ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੋ home remedies ਦੱਸਣ ਜਾ ਰਹੇ ਹਾਂ। ਪਹਿਲੀ ਰੈਮੇਡੀ ਪਹਿਲੀ ਰੈਮੇਡੀ ਲਈ ਤੁਸੀਂ ਸਭ ਤੋਂ ਪਹਿਲਾਂ ਬਰਾਬਰ ਬਰਾਬਰ ਮਾਤਰਾ 'ਚ ਜ਼ੀਰਾ, ਮੇਥੀ ਦਾਣਾ ਅਤੇ ਦਾਲਚੀਨੀ ਲੈਣੀ ਹੈ। ਫਿਰ ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਇੱਕ ਫਾਈਨ ਪਾਊਡਰ ਬਣਾ ਲੈਣਾ ਹੈ। ਹੁਣ ਇਸ 'ਚੋਂ ਇੱਕ ਚਮਚ ਤੁਸੀਂ ਸਵੇਰੇ ਅਤੇ ਸ਼ਾਮ ਭੋਜਨ ਖਾਣ ਦੇ ਤੁਰੰਤ ਬਾਅਦ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਹੈ। ਦੂਜੀ ਰੈਮੇਡੀ ਦੂਜੀ ਰੈਮੇਡੀ ਲਈ ਤੁਸੀਂ ਲੈਣਾ ਹੈ ਸੌ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਤ੍ਰਿਕਟੂ, ਦਸ ਗ੍ਰਾਮ ਤ੍ਰਿਫਲਾ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਤੁਸੀਂ ਪਿਸ ਕੇ ਪਾਊਡਰ ਬਣਾ ਲੈਣਾ ਹੈ। ਇਸ ਦਾ ਵੀ ਇੱਕ ਚਮਚ ਸਵੇਰੇ ਅਤੇ ਇੱਕ ਚਮਚ ਸ਼ਾਮ ਨੂੰ ਗਰਮ ਪਾਣੀ ਦੇ ਨਾਲ ਭੋਜਨ ਖਾਣ ਦੇ ਤੁਰੰਤ ਬਾਅਦ ਸੇਵਨ ਕਰਨਾ ਹੈ। ਇਹਨਾਂ home remedies ਦੀ ਵਰਤੋਂ ਤੁਸੀਂ ਇੱਕ ਮਹੀਨੇ ਲਈ ਕਰੋ ਅਤੇ ਇਸ ਦਾ ਰਿਜ਼ਲਟ ਤੁਸੀਂ ਖੁਦ ਦੇਖੋਗੇ। ਇਸ ਤਰ੍ਹਾਂ ਦੀ ਹੋਰ health tips ਲਈ ਦੇਖਦੇ ਰਹੋ daily health. ਥਾਇਰਾਇਡ ਤੋਂ ਛੁਟਕਾਰੇ ਲਈ ਅਪਣਾਓ ਇਹ ਦੋ ਨੁਸਖੇ। ਥਾਇਰਾਇਡ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵਧੀ ਜਾ ਰਹੀ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੋ home remedies ਦੱਸਣ ਜਾ ਰਹੇ ਹਾਂ। ਪਹਿਲੀ ਰੈਮੇਡੀ ਪਹਿਲੀ ਰੈਮੇਡੀ ਲਈ ਤੁਸੀਂ ਸਭ ਤੋਂ ਪਹਿਲਾਂ ਬਰਾਬਰ ਬਰਾਬਰ ਮਾਤਰਾ 'ਚ ਜ਼ੀਰਾ, ਮੇਥੀ ਦਾਣਾ ਅਤੇ ਦਾਲਚੀਨੀ ਲੈਣੀ ਹੈ। ਫਿਰ ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਇੱਕ ਫਾਈਨ ਪਾਊਡਰ ਬਣਾ ਲੈਣਾ ਹੈ। ਹੁਣ ਇਸ 'ਚੋਂ ਇੱਕ ਚਮਚ ਤੁਸੀਂ ਸਵੇਰੇ ਅਤੇ ਸ਼ਾਮ ਭੋਜਨ ਖਾਣ ਦੇ ਤੁਰੰਤ ਬਾਅਦ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਹੈ। ਦੂਜੀ ਰੈਮੇਡੀ ਦੂਜੀ ਰੈਮੇਡੀ ਲਈ ਤੁਸੀਂ ਲੈਣਾ ਹੈ ਸੌ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਤ੍ਰਿਕਟੂ, ਦਸ ਗ੍ਰਾਮ ਤ੍ਰਿਫਲਾ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਤੁਸੀਂ ਪਿਸ ਕੇ ਪਾਊਡਰ ਬਣਾ ਲੈਣਾ ਹੈ। ਇਸ ਦਾ ਵੀ ਇੱਕ ਚਮਚ ਸਵੇਰੇ ਅਤੇ ਇੱਕ ਚਮਚ ਸ਼ਾਮ ਨੂੰ ਗਰਮ ਪਾਣੀ ਦੇ ਨਾਲ ਭੋਜਨ ਖਾਣ ਦੇ ਤੁਰੰਤ ਬਾਅਦ ਸੇਵਨ ਕਰਨਾ ਹੈ। ਇਹਨਾਂ home remedies ਦੀ ਵਰਤੋਂ ਤੁਸੀਂ ਇੱਕ ਮਹੀਨੇ ਲਈ ਕਰੋ ਅਤੇ ਇਸ ਦਾ ਰਿਜ਼ਲਟ ਤੁਸੀਂ ਖੁਦ ਦੇਖੋਗੇ। ਇਸ ਤਰ੍ਹਾਂ ਦੀ ਹੋਰ health tips ਲਈ ਦੇਖਦੇ ਰਹੋ daily health. ਥਾਇਰਾਇਡ ਤੋਂ ਛੁਟਕਾਰੇ ਲਈ ਅਪਣਾਓ ਇਹ ਦੋ ਨੁਸਖੇ। ਥਾਇਰਾਇਡ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵਧੀ ਜਾ ਰਹੀ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੋ home remedies ਦੱਸਣ ਜਾ ਰਹੇ ਹਾਂ। ਪਹਿਲੀ ਰੈਮੇਡੀ ਪਹਿਲੀ ਰੈਮੇਡੀ ਲਈ ਤੁਸੀਂ ਸਭ ਤੋਂ ਪਹਿਲਾਂ ਬਰਾਬਰ ਬਰਾਬਰ ਮਾਤਰਾ 'ਚ ਜ਼ੀਰਾ, ਮੇਥੀ ਦਾਣਾ ਅਤੇ ਦਾਲਚੀਨੀ ਲੈਣੀ ਹੈ। ਫਿਰ ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਇੱਕ ਫਾਈਨ ਪਾਊਡਰ ਬਣਾ ਲੈਣਾ ਹੈ। ਹੁਣ ਇਸ 'ਚੋਂ ਇੱਕ ਚਮਚ ਤੁਸੀਂ ਸਵੇਰੇ ਅਤੇ ਸ਼ਾਮ ਭੋਜਨ ਖਾਣ ਦੇ ਤੁਰੰਤ ਬਾਅਦ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਹੈ।
ਦੂਜੀ ਰੈਮੇਡੀ ਦੂਜੀ ਰੈਮੇਡੀ ਲਈ ਤੁਸੀਂ ਲੈਣਾ ਹੈ ਸੌ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਤ੍ਰਿਕਟੂ, ਦਸ ਗ੍ਰਾਮ ਤ੍ਰਿਫਲਾ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਤੁਸੀਂ ਪਿਸ ਕੇ ਪਾਊਡਰ ਬਣਾ ਲੈਣਾ ਹੈ। ਇਸ ਦਾ ਵੀ ਇੱਕ ਚਮਚ ਸਵੇਰੇ ਅਤੇ ਇੱਕ ਚਮਚ ਸ਼ਾਮ ਨੂੰ ਗਰਮ ਪਾਣੀ ਦੇ ਨਾਲ ਭੋਜਨ ਖਾਣ ਦੇ ਤੁਰੰਤ ਬਾਅਦ ਸੇਵਨ ਕਰਨਾ ਹੈ। ਇਹਨਾਂ home remedies ਦੀ ਵਰਤੋਂ ਤੁਸੀਂ ਇੱਕ ਮਹੀਨੇ ਲਈ ਕਰੋ ਅਤੇ ਇਸ ਦਾ ਰਿਜ਼ਲਟ ਤੁਸੀਂ ਖੁਦ ਦੇਖੋਗੇ। ਇਸ ਤਰ੍ਹਾਂ ਦੀ ਹੋਰ health tips ਲਈ ਦੇਖਦੇ ਰਹੋ Daily Health. Thyroid ਤੋਂ ਛੁਟਕਾਰੇ ਲਈ ਅਪਣਾਓ ਇਹ ਦੋ ਨੁਸਖੇ। ਥਾਇਰਾਇਡ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵਧੀ ਜਾ ਰਹੀ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੋ home remedies ਦੱਸਣ ਜਾ ਰਹੇ ਹਾਂ। ਪਹਿਲੀ ਰੈਮੇਡੀ ਪਹਿਲੀ ਰੈਮੇਡੀ ਲਈ ਤੁਸੀਂ ਸਭ ਤੋਂ ਪਹਿਲਾਂ ਬਰਾਬਰ ਬਰਾਬਰ ਮਾਤਰਾ 'ਚ ਜ਼ੀਰਾ, ਮੇਥੀ ਦਾਣਾ ਅਤੇ ਦਾਲਚੀਨੀ ਲੈਣੀ ਹੈ। ਫਿਰ ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਇੱਕ ਫਾਈਨ ਪਾਊਡਰ ਬਣਾ ਲੈਣਾ ਹੈ। ਹੁਣ ਇਸ 'ਚੋਂ ਇੱਕ ਚਮਚ ਤੁਸੀਂ ਸਵੇਰੇ ਅਤੇ ਸ਼ਾਮ ਭੋਜਨ ਖਾਣ ਦੇ ਤੁਰੰਤ ਬਾਅਦ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਹੈ। ਦੂਜੀ ਰੈਮੇਡੀ ਦੂਜੀ ਰੈਮੇਡੀ ਲਈ ਤੁਸੀਂ ਲੈਣਾ ਹੈ ਸੌ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਤ੍ਰਿਕਟੂ, ਦਸ ਗ੍ਰਾਮ ਤ੍ਰਿਫਲਾ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਤੁਸੀਂ ਪਿਸ ਕੇ ਪਾਊਡਰ ਬਣਾ ਲੈਣਾ ਹੈ। ਇਸ ਦਾ ਵੀ ਇੱਕ ਚਮਚ ਸਵੇਰੇ ਅਤੇ ਇੱਕ ਚਮਚ ਸ਼ਾਮ ਨੂੰ ਗਰਮ ਪਾਣੀ ਦੇ ਨਾਲ ਭੋਜਨ ਖਾਣ ਦੇ ਤੁਰੰਤ ਬਾਅਦ ਸੇਵਨ ਕਰਨਾ ਹੈ। ਇਹਨਾਂ home remedies ਦੀ ਵਰਤੋਂ ਤੁਸੀਂ ਇੱਕ ਮਹੀਨੇ ਲਈ ਕਰੋ ਅਤੇ ਇਸ ਦਾ ਰਿਜ਼ਲਟ ਤੁਸੀਂ ਖੁਦ ਦੇਖੋਗੇ। ਇਸ ਤਰ੍ਹਾਂ ਦੀ ਹੋਰ health tips ਲਈ ਦੇਖਦੇ ਰਹੋ Daily Health. Thyroid ਤੋਂ ਛੁਟਕਾਰੇ ਲਈ ਅਪਣਾਓ ਇਹ ਦੋ ਨੁਸਖੇ। ਥਾਇਰਾਇਡ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵਧੀ ਜਾ ਰਹੀ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੋ home remedies ਦੱਸਣ ਜਾ ਰਹੇ ਹਾਂ। ਪਹਿਲੀ ਰੈਮੇਡੀ ਪਹਿਲੀ ਰੈਮੇਡੀ ਲਈ ਤੁਸੀਂ ਸਭ ਤੋਂ ਪਹਿਲਾਂ ਬਰਾਬਰ ਬਰਾਬਰ ਮਾਤਰਾ 'ਚ ਜ਼ੀਰਾ, ਮੇਥੀ ਦਾਣਾ ਅਤੇ ਦਾਲਚੀਨੀ ਲੈਣੀ ਹੈ। ਫਿਰ ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਇੱਕ ਫਾਈਨ ਪਾਊਡਰ ਬਣਾ ਲੈਣਾ ਹੈ। ਹੁਣ ਇਸ 'ਚੋਂ ਇੱਕ ਚਮਚ ਤੁਸੀਂ ਸਵੇਰੇ ਅਤੇ ਸ਼ਾਮ ਭੋਜਨ ਖਾਣ ਦੇ ਤੁਰੰਤ ਬਾਅਦ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਹੈ। ਦੂਜੀ ਰੈਮੇਡੀ ਦੂਜੀ ਰੈਮੇਡੀ ਲਈ ਤੁਸੀਂ ਲੈਣਾ ਹੈ ਸੌ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਤ੍ਰਿਕਟੂ, ਦਸ ਗ੍ਰਾਮ ਤ੍ਰਿਫਲਾ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਤੁਸੀਂ ਪਿਸ ਕੇ ਪਾਊਡਰ ਬਣਾ ਲੈਣਾ ਹੈ। ਇਸ ਦਾ ਵੀ ਇੱਕ ਚਮਚ ਸਵੇਰੇ ਅਤੇ ਇੱਕ ਚਮਚ ਸ਼ਾਮ ਨੂੰ ਗਰਮ ਪਾਣੀ ਦੇ ਨਾਲ ਭੋਜਨ ਖਾਣ ਦੇ ਤੁਰੰਤ ਬਾਅਦ ਸੇਵਨ ਕਰਨਾ ਹੈ। ਇਹਨਾਂ home remedies ਦੀ ਵਰਤੋਂ ਤੁਸੀਂ ਇੱਕ ਮਹੀਨੇ ਲਈ ਕਰੋ ਅਤੇ ਇਸ ਦਾ ਰਿਜ਼ਲਟ ਤੁਸੀਂ ਖੁਦ ਦੇਖੋਗੇ। ਇਸ ਤਰ੍ਹਾਂ ਦੀ ਹੋਰ health tips ਲਈ ਦੇਖਦੇ ਰਹੋ Daily Health.